ਉਹ ਦੇਖ,
ये देखो, इधर इधर चलो फोटो, इधर इधर।
ਇਹ ਦੇਖੋ, ਇਹ ਦੇਖੋ ਭਾਈ, ਇਹ ਦੇਖੋ ਭਾਈ, ਦੇਖੋ ਵੀਰੇ, ਐਦਾਂ ਇਹ ਹੁੰਦਾ ਤਾਂ ਛੋਟੇ ਕੌਡੀਆਂ ਵਾਲਾ ਬਾਈ, ਕੌਡੀਆਂ।
निकल लेना।
ਲੈ ਵੀ ਦੋਸਤੋ, ਬਰਸਾਤਾਂ ਦਾ ਟਾਈਮ ਆ ਅੱਜ ਕੱਲ੍ਹ, ਤੇ ਆਪਾਂ ਚਾਹੇ ਲੇਬਰ ਵਾਲੇ ਬੰਦੇ ਆ, ਚਾਹੇ ਰਾਜ ਮਿਸਤਰੀ ਆ, ਜਦੋਂ ਨਾ ਆਪਾਂ ਇੱਟਾਂ ਚੱਕਦੇ ਆ ਜਾਂ ਰੇਤਾ ਚੱਕਦੇ ਆ, ਗਟਕਾ ਚੱਕਦੇ ਆ, ਬਾਈ ਧਿਆਨ ਨਾਲ ਕਰਿਆ ਕਰੋ ਕੰਮ। ਤੇ ਆ ਦੇਖੋ ਆ ਬਾਈ, ਕੈਵਾਂ ਸੱਪ ਨਿਕਲਿਆ ਇਹ ਆ ਦੂਸਰਾ ਨਾਗ ਦੇਵਤਾ ਜਿਹੜਾ ਇੱਟਾਂ ਦੇ ਵਿੱਚੋਂ ਪ੍ਰਗਟ ਹੋਇਆ। ਠੰਡਾ ਦੇਖ ਕੇ ਵਿੱਚ ਵੜ ਜਾਂਦੇ ਆ ਬਾਈ ਇਹ, ਸੋ ਧਿਆਨ ਰੱਖਿਆ ਕਰੋ। ਦੇਖੋ ਇਹ ਦੂਜਾ ਨਿਕਲਿਆ, ਇੱਕ ਪਹਿਲਾ ਨਿਕਲਿਆ ਉਹ ਚੱਕ ਕੇ ਉਹ ਦੇਖੋ ਉਹ ਸਾਹਮਣੇ ਉਧਰ ਛੱਡਤਾ, ਤੇ ਆ ਹੁਣ ਦੂਜਾ ਨਿਕਲਿਆ ਇਹ।
कहीं निकालो है छे नहीं, नहीं।
ਬਾਕੀ ਸਾਉਣ ਦਾ ਮਹੀਨਾ ਚੱਲਦਾ, ਮੈਂ ਇਹਨਾਂ ਨੂੰ ਕਿਹਾ ਵੀ ਮਾਰਿਓ ਨਾ ਯਾਰ, ਇਹਨਾਂ ਨੇ ਪਹਿਲਾਂ ਵੀ ਨਹੀਂ ਮਾਰਿਆ ਤੇ ਮਾਰਨਾ ਅਸੀਂ ਹੁਣ ਵੀ ਨਹੀਂ ਆ, ਬਸ ਇਹਨੂੰ ਭਜਾ ਦੇਣਾ ਏ। ਬਾਕੀ ਦੇਖ ਲਿਓ ਕਿਤੇ ਇੱਧਰ ਨੂੰ ਵੀ ਨਾ ਆ ਜਾਵੇ, ਕਿਉਂਕਿ ਇਹ ਤਾਂ ਐਦਾਂ ਦਾ ਕਿਸੇ ਨੂੰ ਕੁਝ ਕਹਿੰਦੇ ਵੀ ਨਹੀਂ ਆ। ਇਹ ਜਦ ਆਪਾਂ ਛੇੜਦੇ ਆ ਜਾਂ ਪੈਰ ਪੂਰ ਰੱਖ ਹੋ ਜਾਵੇ ਜਦ ਜ਼ਰੂਰ ਇਹ ਡੱਸ ਲੈਂਦੇ ਆ, ਪਰ ਊਂ ਤਾਂ ਇਹ ਇਨਸਾਨਾਂ ਤੋਂ ਡਰਦੇ ਆ ਬਾਈ। ਤੇ ਬਾਕੀ ਆਪਣਾ ਧਿਆਨ ਰੱਖਿਆ ਕਰੋ ਮੇਰਾ ਵੀਰ, ਚਾਹੇ ਕੋਈ ਲੇਬਰ ਦਾ ਕੰਮ ਕਰਦਾ, ਜਦ ਇੱਟਾਂ ਉੱਟਾਂ ਚੱਕਦੇ ਆ ਆਪਾਂ ਤਾਂ ਅੱਜ ਕੱਲ੍ਹ ਇਹ ਵੜ ਜਾਂਦੇ ਆ, ਧਿਆਨ ਨਾਲ ਕੰਮ ਕਰਿਆ ਕਰੋ। ਕਹੀ ਲਿਆ ਆਜ਼ਾਦ, ਕਹੀ ਨਾਲ ਇੱਟਾਂ ਸਾਰੀਆਂ ਇੱਧਰ ਨੂੰ ਖਿੱਚ ਲਾ ਜਾਂ ਲਿਆ। ਤੇ ਦੇਖਿਓ ਬਾਈ, ਤੇ ਹੁਣੀ ਹੁਣੀ ਇਹਨਾਂ ਨੂੰ ਦਿਖਿਆ ਹੈਗਾ ਇਹ, ਕਿਤੇ ਖੱਬਲਾਂ 'ਚ ਵੀ ਨਾ ਲੰਘ ਗਿਆ ਹੋਵੇ। ਕਿੱਡਾ ਕਾ ਹੈ, ਕਿੱਡਾ ਕਾ? 1.5 ਫੁੱਟ ਦਾ ਹੈਗਾ। ਜਿੰਨਾ ਛੋਟਾ ਉਨਾ ਹੀ ਖਤਰਨਾਕ ਹੁੰਦਾ। ਲੈ ਦੇਖੋ ਬਾਈ, ਹੁਣ ਕੱਢਣ ਲੱਗੇ ਆ ਹੁਣ ਫਨੀ ਯਾਰ। ਤਾਂ ਆਜ਼ਾਦ ਧਿਆਨ ਨਾਲ, ਤੇ ਪਾਈਆਂ ਵੀ ਚੱਪਲਾਂ ਹੋਈਆਂ। ਕਿੱਥੇ ਕੁ ਤਾਂ ਇੱਥੇ ਅੱਗੇ ਪਿੱਛੇ ਹੋ ਗਿਆ ਹੋਣਾ, ਇੱਟਾਂ ਦੀਆਂ ਦਰਜਾਂ ਦੇ ਵਿੱਚ ਵੜ ਜਾਂਦਾ ਹੁੰਦਾ ਹੈਗਾ।
निकाल।
ਉਹ ਦੇ ਹੈਗੀ ਹੈਗਾ, ਆਹੀ ਆਹੀ ਇੱਟ ਥੱਲੇ ਗਿਆ, ਆਹ ਇੱਟ ਥੱਲੇ ਗਈ ਆ ਪੂੰਛ, ਆਹ ਦਰਜ ਚ ਨੂੰ ਗਿਆ ਉਹ। ਉਹ ਦੇਖ, ਖੜ ਜਾ ਖੜ ਜਾ ਖੜ ਜਾ, ਆਹ ਦਰਜ ਵਿੱਚ ਲੰਘ ਗਿਆ, ਜਿਹੜੀ ਆਹ ਦਰਜ ਆ, ਅੱਗੇ ਅੱਗੇ ਲੰਘ ਗਿਆ, ਅੱਗੇ ਲੰਘ ਗਿਆ ਅੱਗੇ।
रुक जा, रुक जा, हटवा पहले। हाँ, करो।
ਉਹ ਤਾਂ ਥੱਲੇ ਧਰਤੀ ਵਾਲੇ ਉਹ 'ਚ ਚਲ ਗਿਆ, ਇੱਟਾਂ ਪਰ ਤਾਂ ਵੈਸੇ ਵੀ ਨਹੀਂ ਤੁਰ ਹੁੰਦਾ ਇਹਨਾਂ ਤੇ, ਉਹ ਧਰਤੀ ਵਾਲੀ ਤਹਿ 'ਚ ਚਲ ਗਿਆ ਨੀਚੇ। ਅੱਗੇ ਵਾਲੀ ਇੱਟ ਚੱਕ, ਚੱਲ ਐਨੇ ਚੱਕ ਦੋ, ਫੇਰ ਨਿਕਲੂਗਾ, ਨਿਕਲੂਗਾ ਫੇਰ। ਧੱਕੇ ਧਿਆਨ ਨਾਲ ਬਸ। ਹੁਣ ਤਾਂ ਉਹ ਡਰ ਕੇ ਨਾ ਅੱਗੇ ਲੰਘ ਗਿਆ, ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਦੇਖ ਲਿਆ।
हमें की कहै छियै?
ਉਹ ਦੇਖ।
ये देखो।
इधर, इधर से लो फोटो, इधर, इधर से लो।
ये देखो, ये देखो भाई, ये देखो भाई।
निकल रहा है।
ਦੇਖੋ ਵੀਰੇ, ਐਦਾਂ ਇਹ ਹੁੰਦਾ ਤਾਂ ਛੋਟੇ ਕੌਡੀਆਂ ਵਾਲਾ ਬਾਈ, ਕੌਡੀਆਂ ਵਾਲਾ। ਚੱਕ ਆ ਹੁਣ ਇੱਟ, ਆ ਚੱਕ ਉੱਪਰ ਤੇ ਹੁਣ ਇੱਟ, ਹੁਣ ਚੱਕ ਉੱਪਰ ਤੇ ਇੱਟ। ਉਹ ਦੇਖ, ਉਹ ਗਿਆ। ਉਹ ਆ ਪੂੰਛ ਇਹਦੀ।
वो निकल, इधर निकल रहा है।
ਹੈ?
इधर निकल रहा है।
ਆ ਗਿਆ ਬਾਹਰ?
नहीं, अभी बाहर नहीं, फिर वहीं पे बढ़
ਦੇਖੋ, ਦੇਖੋ ਯਾਰ।
बढ़ गया, वो देखो, वो देखो।
ਉਹ ਦੇਖ। ਲੈ ਹੁਣ ਕੱਢ, ਕੱਢ ਇੱਟਾਂ। ਦੇਖੋ ਬਾਈ, ਆਏਂ ਹੁੰਦਾ ਜਾਨਵਰ। ਉਹ ਦੇਖ, ਉਹ ਆ ਨਾ, ਇਹ ਛਿਪਕਲੀ ਆ। ਇਹ ਆ ਦੇਖੋ, ਆ ਦੇਖੋ, ਦੇਖੋ ਬਾਈ, ਦੇਖੋ ਕਿੱਡਾ ਏ।
ਹੁਣ ਖੁੱਲਾ में ਜਾਣ ਦੇ।
ਸੋ ਬਾਈ, ਧਿਆਨ ਨਾਲ ਇੱਟਾਂ ਚੱਕਿਆ ਕਰੋ ਮੇਰਾ ਵੀਰ। ਨਿਕਲ ਜਾ, ਨਿਕਲ ਜਾ ਭਾਈ, ਤੈਨੂੰ ਅਸੀਂ ਕੁਛ ਨਹੀਂ ਕਹਿੰਦੇ। ਲੰਘ ਜਾ, ਲੰਘ ਜਾ, ਲੰਘ ਜਾ। ਉਹ ਚਲ ਗਿਆ।
वहाँ निकाला आराम से, कहीं घुस जाएगा।
अब ओते ही रहते।
ਉਹ ਆ ਬਸ, ਜਾਣ ਦੇ ਹੁਣ, ਕਿਤੇ ਨੀ। ਲੰਘ ਜਾਣਾ ਇਹਨੇ ਰਾਤੋਂ ਰਾਤ। ਇਹਨੇ ਕਿਹੜਾ ਕਿਤੇ ਉਰੀ ਰਹਿਣਾ ਵਿਚਾਰੇ ਨੇ।
ड्रामो के कल पासे।
ਲੋ ਵੀਰ, ਧਿਆਨ ਰੱਖਿਆ ਕਰੋ ਯਾਰ, ਜਦ ਇੱਟਾਂ ਉੱਟਾਂ ਚੱਕਦੇ ਆ ਤਾਂ ਦੇਖੋ, ਕੌਡੀਆਂ ਵਾਲਾ ਨਿਕਲਿਆ, ਕੌਡੀਆਂ ਵਾਲਾ ਫਨਿਅਰ। ਆਹ ਬੰਦੇ ਸਾਡੇ ਬਚ ਗਿਆ, ਆਜ਼ਾਦ ਨੇ ਕੱਢਿਆ। ਪਹਿਲਾਂ ਵੀ ਬਾਈ ਨਿਕਲਿਆ ਹੈ, ਉਹ ਕਿੱਡਾ ਕੁ ਤਾ?
दो निकलिया पहले।
ਉਹ ਵੀ ਐਡਾ ਹੀ ਤਾ?
हाँ, वो भी।
ਇਹ ਤੀਆ ਨਿਕਲਿਆ ਮਤਲਬ, ਤੀਆ। ਇਹ ਤੀਆ ਨਾਗ ਦੇਵਤਾ ਨਿਕਲਿਆ ਬਾਈ, ਧਿਆਨ ਰੱਖਿਆ ਕਰੋ। ਅੱਜ ਚਲੋ ਹੁਣ ਫਰੀ ਆ। ਆ ਵੀ ਇੱਟਾਂ ਇੱਕ ਵਾਰ ਨਾ ਫੋਲ ਲਾ, ਪਤਾ ਨਹੀਂ ਹੁੰਦਾ, ਜਾਂ ਦੋ ਤਿੰਨ ਨਿਕਲੇ ਆ ਤਾਂ ਚੌਥਾ ਵੀ ਹੋ ਸਕਦਾ। ਚਾ ਫੋਲ ਲੈ ਇੱਕ ਵਾਰ, ਸਾਰੀਆਂ ਇੱਟਾਂ ਫੋਲ ਲਾ, ਇਹ ਪਤਾ ਨਹੀਂ ਹੁੰਦਾ। ਤਾਂ ਬਾਈ, ਵੀਡੀਓ ਬਣਾਉਣ ਦਾ ਸਾਡਾ ਆਹੀ ਮਕਸਦ ਆ ਵੀ ਜਦ ਆਪਾਂ ਇੱਟਾਂ ਚੱਕਦੇ ਆ, ਕੰਮ ਕਰਦੇ ਆ, ਤਾਂ ਧਿਆਨ ਨਾਲ ਮੇਰਾ ਵੀਰ ਕਰੋ ਕੰਮ। ਕੋਈ ਪਤਾ ਨਹੀਂ ਇੱਟਾਂ ਦੇ ਵਿੱਚ ਸੱਪ ਨਿਕਲਣਾ। ਉਹ ਉੱਥੇ ਵੜ ਗਿਆ। ਸੋ ਧੰਨਵਾਦ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਰਿਆਂ ਤੱਕ ਇਹ ਮੈਸੇਜ ਨੂੰ ਪਹੁੰਚਦਾ ਕਰ ਦਿਓ।